ਮਿਲ ਸੰਤ ਸਭਾ ਮਨ ਮਾਂਜੀਐ, ਭਾਈ ਹਰ ਕੈ ਨਾਮ ਨਿਵਾਸ। ਆਖੋ ਸਤਨਾਮ।
ਵਾਹਿਗੁਰੂ।
ਰੱਬ ਦੇ ਪਿਆਰਿਆਂ ਨਾਲ ਬੈਠ ਕੇ ਇਸ ਗੰਦੇ ਮਨ ਨੂੰ ਮਾਂਜਿਆ ਕਰ ਸਿਮਰਨ ਦੇ ਨਾਲ। ਸਿਮਰਨ ਕਰਦਾ ਨਹੀਂ, ਉਹਦੇ ਬਾਰੇ ਕਿਤਾਬਾਂ ਹੀ ਪੜ੍ਹਦਾ ਰਹਿੰਦਾ, ਸਾਰੀ ਜ਼ਿੰਦਗੀ ਬੀਤ ਗਈ। ਆਖੋ ਸਤਨਾਮ।
ਵਾਹਿਗੁਰੂ।
ਕਦੇ ਇੱਕ ਕਿਤਾਬ ਚੱਕ ਲੈਂਦਾ, ਕਦੇ ਉਹਦੇ 'ਚ ਐਦਾਂ ਲਿਖਿਆ ਹੈ ਸਿਮਰਨ ਕਰਨਾ, ਕਦੇ ਦੂਜੀ ਚੱਕ ਲੈਂਦਾ, ਕਦੇ ਤੀਜੀ ਚੱਕ ਲੈਂਦਾ, ਫਿਰ ਸਿੰਘ ਫਸਾਉਂਦਾ। ਉੱਥੇ ਤਾਂ ਜੀ ਕਹਿੰਦੇ ਐਦਾਂ ਸਿਮਰਨ ਕਰਨਾ, ਕਦੇ ਕਹਿੰਦਾ ਵਾਹੇ ਤਾਂ ਨੂੰ ਲਿਜਾਣਾ, ਕਦੇ ਕਹਿੰਦਾ ਗੁਰੂ ਤਾਂ ਨੂੰ ਲਿਜਾਣਾ। ਉਹ ਮੇਰੇ ਕੋਲ ਕੋਈ ਸੱਜਣ ਆ ਗਿਆ, ਕਹਿੰਦਾ ਜੀ ਸਿਮਰਨ ਕਿੱਦਾਂ ਕਰਨਾ, ਵਾਹੇ ਤਾਂ ਨੂੰ ਲਿਜਾਣਾ ਕਿ ਗੁਰੂ ਤਾਂ ਨੂੰ ਲਿਜਾਣਾ? ਮੈਂ ਕਿਹਾ ਗੁੱਸਾ ਤਾਂ ਨਾ ਕਰੇਂਗਾ, ਤੇਰੇ ਘਰ ਵਾਲੀ ਦਾ ਨਾਂ ਕੀ ਆ? ਕਹਿੰਦਾ ਮਹਿੰਦਰ ਕੌਰ। ਮੈਂ ਕਿਹਾ ਉਹਨੂੰ ਤੂੰ ਯਾਦ ਕਰਦਾ ਕੌਰ ਮਹਿੰਦਰ, ਮਹਿੰਦਰ ਕੌਰ, ਕੌਰ ਮਹਿੰਦਰ, ਏਦਾਂ ਯਾਦ ਕਰਦਾ? ਇਹ ਢੰਗ ਆ ਤੁਹਾਡਾ ਸਿਮਰਨ ਦਾ? ਇਹਨੂੰ ਸਿਮਰਨ ਕਹਿੰਦੇ ਆ। ਸਿਮਰਨ ਸਿਮਰਤੀ ਨੂੰ ਕਹਿੰਦੇ ਨੇ, ਸਿਮਰਤੀ ਯਾਦ ਨੂੰ ਕਹਿੰਦੇ ਨੇ। ਜਿਸ ਨਾਲ ਪ੍ਰੀਤ ਹੋਵੇ ਉਸ ਨੂੰ ਯਾਦ ਨਹੀਂ ਕਰਨਾ ਪੈਂਦਾ। ਓਏ ਗੁਰਮੁਖੋ, ਉਸ ਦੀ ਯਾਦ ਆਉਂਦੀ ਰਹਿੰਦੀ ਆ। ਆਖੋ ਸਦਾ
ਵਾਹਿਗੁਰੂ।
ਜਿਸ ਨਾਲ ਪ੍ਰੀਤ ਹੋ ਜਾਵੇ ਦੁਨੀਆ ਦੇ ਲੋਕੋ, ਉਸ ਦੀ ਯਾਦ ਆਉਂਦੀ ਰਹਿੰਦੀ ਆ। ਆਖੋ ਸਤਨਾਮ।
ਵਾਹਿਗੁਰੂ।
ਇਹ ਜਿੰਨਾ ਭੁੱਲ ਭੁਲਾਏਗਾ ਉਨੀ ਹੀ ਯਾਦ ਆਉਂਦੀ ਪਿਆਰੇ ਦੀ। ਇਸ ਦਾ ਨਾਂ ਹੀ ਤੇ ਸਿਮਰਨ ਹੈ। ਆਖੋ ਸਤਨਾਮ।
ਵਾਹਿਗੁਰੂ।
ਇਸ ਨੂੰ ਹੀ ਤੇ ਸਿਮਰਨ ਕਹਿੰਦੇ ਨੇ। ਅੱਖਰਾਂ ਦਾ ਤੇ ਰੌਲਾ ਹੀ ਨਹੀਂ ਉੱਥੇ। ਤੁਸੀਂ ਆਪਣੇ ਪੁੱਤਰਾਂ ਨੂੰ ਯਾਦ ਕਰਦੇ ਹੋ, ਬੱਚਿਆਂ ਨੂੰ ਯਾਦ ਕਰਦੇ ਹੋ, ਪੁੱਠੇ ਸਿੱਧੇ ਨਾਂ ਲੈ ਕੇ ਯਾਦ ਕਰਦੇ ਹੋ ਤੇ ਸਿੰਘ ਸਿਮਰਜੀਤ, ਸਿਮਰਜੀਤ ਸਿੰਘ ਤਾਂ ਯਾਦ ਕਰਦੇ ਹੋ। ਉਹ ਤਾਂ ਸਹਿਜ ਹੀ ਤੁਹਾਡੀ ਸੁਰਤ ਵਿੱਚ ਆ ਕੋਈ ਸਵਾਲ ਤੇ ਇਸ ਗੱਲ ਦਾ ਵੀ ਸੁਰਤ ਵਿੱਚ ਕੀ ਆ? ਸੁਰਤ ਵਿੱਚ ਅਜੇ ਸੰਸਾਰ ਹੈ, ਸੁਰਤ ਵਿੱਚ ਨਾ ਤੇ ਸਤਿਗੁਰ ਹੀ ਬੈਠੇ ਨੇ, ਨਾ ਸਿਰਜਣਹਾਰ ਹੀ ਬੈਠਦਾ। ਆਖੋ ਸਤਨਾਮ।
ਵਾਹਿਗੁਰੂ।
ਭਰਿਆ ਪਿਆ ਕੂੜੇ ਦੇ ਨਾਲ।